ਨਾਨਕ ਨਾਮ ਲੇਵਾ। ਸਮੂਹ ਸੰਗਤਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਆਪ ਜੀਆਂ ਦੇ ਨਾਲ ਚਵਰ ਸਾਹਿਬ ਦੀ ਜਿਹੜੀ ਇਸ਼ਨਾਨ ਦੀ ਸੇਵਾ ਹੈ, ਉਹ ਸਾਂਝੀ ਕਰਨੀ ਹੈ। ਜਿਸ ਤਰ੍ਹਾਂ ਸ਼ਹਿਰੀ ਗੁਰਦੁਆਰੇ ਨੇ, ਵੱਡੇ ਗੁਰਦੁਆਰੇ ਨੇ, ਉੱਥੇ ਤਾਂ ਕਿਤੇ ਨਾ ਕਿਤੇ ਜਿਹੜੀਆਂ ਕਮੇਟੀਆਂ ਨੇ ਜਾਂ ਸੇਵਾਦਾਰ ਨੇ, ਉਹ ਜਿਹੜੇ ਗੁਰਮੁਖ ਪਿਆਰੇ ਪ੍ਰੋਫੈਸ਼ਨਲ ਚੌਰ ਸਾਹਿਬ ਦੇ ਇਸ਼ਨਾਨ ਦੀ ਸੇਵਾ ਕਰਦੇ ਨੇ, ਉੱਥੇ ਜਾ ਕੇ ਜਿਹੜੀ ਉਹ ਸਫਾਈ ਕਰਵਾ ਲਿਆਉਂਦੇ ਨੇ ਜਾ ਕੇ। ਜਿਵੇਂ ਜੇ ਅਸੀਂ ਝਾਤ ਮਾਰੀਏ ਪਿੰਡਾਂ ਦੇ ਗੁਰਦੁਆਰੇ, ਛੋਟੇ ਗੁਰਦੁਆਰੇ ਜਿੱਥੇ, ਉੱਥੇ ਕਈ ਵਾਰੀ ਸਾਡੇ ਮਨ ਦੇ ਵਿੱਚ ਸ਼ੰਕਾ ਰਹਿ ਜਾਂਦਾ ਵੀ ਪਤਾ ਨਹੀਂ ਅਸੀਂ ਚੌਰ ਸਾਹਿਬ ਦੇ ਇਸ਼ਨਾਨ ਦੀ ਸੇਵਾ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ। ਸੋ ਅੱਜ ਆਪਾਂ ਨੇ ਬੜਾ ਸੌਖਾ ਜਿਹਾ ਤਰੀਕਾ ਜਿਹੜਾ ਨਾ ਖੁੱਲ੍ਹੇ ਜਿਹੇ ਸ਼ਬਦਾਂ ਵਿੱਚ ਉਹ ਆਪਾਂ ਨੇ ਸਾਂਝਾ ਕਰਨਾ, ਕਿਉਂਕਿ ਦਾਸ ਵੀ ਇਸ ਪ੍ਰੋਬਲਮ ਦੇ ਵਿੱਚ ਹੀ ਨਿਕਲਿਆ। ਅਸੀਂ ਵੀ ਇੱਥੇ ਸਾਡੇ ਵੀ ਚੌਰ ਸਾਹਿਬ ਜਿਹੜੇ ਨਾ ਪਹਿਲਾਂ ਕਾਫੀ ਜਿਨ੍ਹਾਂ ਦੇ ਵਿੱਚ ਡਸਟ ਸੀਗੀ, ਦੇਖਣ ਨੂੰ ਮਿਲਦੀ ਸੀਗੀ। ਅਸੀਂ ਵੀ ਕਿਤੇ, ਮੈਂ ਵੀ ਕਿਤੇ ਚਾਹੁੰਦਾ ਸੀ ਵੀ ਕਿਤੇ ਪ੍ਰੋਫੈਸ਼ਨਲ ਜਗ੍ਹਾ ਜਿੱਥੇ ਹੋਣ ਗੁਰਮੁਖ ਪਿਆਰੇ, ਸਾਨੂੰ ਪਤਾ ਲੱਗੇ ਵੀ ਅਸੀਂ ਵੀ ਉੱਥੇ ਜਾ ਕੇ ਜਿਹੜੀ ਚੌਰ ਸਾਹਿਬ ਦੀ ਸਫਾਈ ਕਰਾ ਲਿਆਈਏ। ਪਰ ਕਿਤੇ ਨਾ ਕਿਤੇ ਰਿਸਰਚ ਮਾਰੀ ਮੋਬਾਈਲ ਦੇ ਉੱਤੇ ਦੋ ਗੁਰੂ ਦੇ ਪਿਆਰੇ ਔਰ ਉਹਨਾਂ ਤੋਂ ਸਿੱਖਿਆ ਕਿ ਭਾਈ ਇਹ ਸੇਵਾ ਜਿਹੜੀ ਚੌਰ ਸਾਹਿਬ ਦੀ ਇਸ ਤਰ੍ਹਾਂ ਕੀਤੀ ਜਾ ਸਕਦੀ ਹੈ। ਸੋ ਅਸੀਂ ਉੱਥੋਂ ਜਿਹੜੀ ਸੇਵਾ ਸਿੱਖੀ ਹੈ, ਬੜੇ ਸੌਖਾ ਜਿਹਾ ਤਰੀਕਾ ਹੈ। ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰ ਲਿਆ ਕਰੋ ਕਿ ਸਤਿਗੁਰੂ ਜੋ ਆਪ ਜੀਆਂ ਦੇ ਉੱਪਰ ਚਵਰ ਸਾਹਿਬ ਝੁੱਲਦੇ ਨੇ, ਉਹਨਾਂ ਦੀ ਅਸੀਂ ਸੇਵਾ ਕਰਨ ਲੱਗੇ ਹਾਂ। ਸੇਵਾ ਕਰਦੇ ਹਾਂ, ਜੇ ਕਿਤੇ ਅਣਜਾਣੇ ਵਿੱਚ ਗਲਤੀਆਂ ਹੋ ਗਈਆਂ ਹੋਣੀਆਂ, ਆਪ ਜੀ ਬਖਸ਼ਣਹਾਰ ਹੋ। ਔਰ ਕੋਸ਼ਿਸ਼ ਕਰਨੀ ਹੈ ਵੀ ਜਿਸ ਤਰ੍ਹਾਂ ਜਿੱਥੇ ਚਵਰ ਸਾਹਿਬ ਦੀ ਸੇਵਾ ਕਰਨੀ ਹੈ, ਉਹ ਜਗ੍ਹਾ ਸਾਫ਼ ਸੁਥਰੀ ਹੋਵੇ। ਹੁਣ ਜਿਸ ਤਰ੍ਹਾਂ ਆਪ ਜੀ ਚਾਰ ਬਾਲਟੀਆਂ ਦੇਖਦੇ ਹੋ, ਇਹ ਸਿਰਫ ਤੇ ਸਿਰਫ ਸਾਡੇ ਜਿਹੜੇ ਇਹ ਬਾਲਟੀਆਂ ਨੇ, ਇਹ ਚਵਰ ਸਾਹਿਬ ਦੀ ਸੇਵਾ ਵਾਸਤੇ ਰੱਖੀਆਂ ਹੋਈਆਂ ਨੇ। ਜੋ ਵੀ ਇੱਥੇ ਤੁਸੀਂ ਸਮੱਗਰੀ ਦੇਖਦੇ ਹੋ ਸਾਰੀ ਪਈ, ਇਹ ਸਾਰੀ ਚਵਰ ਸਾਹਿਬ ਦੀ ਸੇਵਾ ਵਾਸਤੇ ਹੀ ਹੈ। ਇਹਨੂੰ ਅਸੀਂ ਬਾਅਦ ਦੇ ਵਿੱਚ ਧੋ ਸਮਾਰ ਕੇ ਫਿਰ ਰੱਖ ਲੈਣਾ ਤੇ ਬਾਅਦ ਦੇ ਵਿੱਚ ਫਿਰ ਅਸੀਂ ਇਹਨੂੰ ਇਸੀ ਸੇਵਾ ਵਾਸਤੇ ਵਰਤੋਂ ਦੇ ਵਿੱਚ ਲਿਆਉਣਾ। ਸੋ ਪਹਿਲਾਂ ਜਿਹੜਾ ਹੁਣ ਆਪਾਂ ਨੇ ਇਹ ਚਾਰ ਬਾਲਟੀਆਂ ਨੇ, ਲਿਆਓ ਜੀ ਵਾਹਿਗੁਰੂ। ਇਹ ਚਾਰ ਬਾਲਟੀਆਂ ਦੇ ਵਿੱਚ ਬਿਲਕੁਲ ਸਿੰਪਲ ਜਿਹਾ ਕੰਮ ਆ। ਅਸੀਂ ਡਵ ਸ਼ੈਂਪੂ ਲਿਆ, ਪਾਊਚ ਲਏ ਨੇ। ਇਹਨਾਂ ਦੇ ਬਦਲੇ ਅਸੀਂ ਵੱਡੀਆਂ ਸ਼ੀਸ਼ੀਆਂ ਵੀ ਲਿਆ ਸਕਦੇ ਸੀਗੇ, ਕਿਉਂਕਿ ਇੱਕ ਵਾਰੀ ਸੇਵਾ ਕਰਨੀ ਹੈ, ਉਸ ਤੋਂ ਬਾਅਦ ਤਿੰਨ ਚਾਰ ਮਹੀਨੇ ਲੰਘ ਜਾਂਦੇ ਨੇ, ਫਿਰ ਉਹ ਸ਼ੈਂਪੂ ਜਿਹੜਾ ਨਾ ਖਰਾਬ ਹੋ ਜਾਂਦਾ। ਇਸ ਕਰਕੇ ਅਸੀਂ ਪਾਊਚ ਹੀ ਲੈ ਲਏ। ਹੁਣ ਜਿਹੜਾ ਇਹ ਪਾਊਚ ਹੈ, ਅਸੀਂ ਇੱਕ ਬਾਲਟੀ ਦੇ ਵਿੱਚ ਜ਼ਿਆਦਾ ਨਹੀਂ ਜਾਂ ਤਿੰਨ ਚਾਰ ਪੌਚ ਅਸੀਂ ਜਿਹੜੇ ਨਾ ਉਹ ਵਿੱਚ ਪਾ ਲੈਣੇ ਨੇ ਡਵ ਸ਼ੈਂਪੂ ਦੇ। ਇਹ ਚਾਰ ਪੌਚ ਅਸੀਂ ਇਹਦੇ ਵਿੱਚ ਸ਼ੈਂਪੂ ਦੇ ਪਾ ਲੈਣੇ ਨੇ। ਬਿਲਕੁਲ ਸਿੰਪਲ ਜਿਹਾ ਹੈਗਾ। ਤੁਸੀਂ ਆਪਣੇ ਘਰ, ਮਤਲਬ ਗੁਰੂ ਘਰ ਦੇ ਵਿੱਚ ਜਿੱਥੇ ਵੀ ਸਫਾਈ ਕਰਨੀ ਹੈ ਨਾ, ਬੜਾ ਸਿੰਪਲ ਜਿਹਾ ਕੰਮ ਹੈ, ਕੋਈ ਤੁਹਾਨੂੰ ਝਿਜਕ ਕਰਨ ਦੀ ਲੋੜ ਨਹੀਂ ਹੈ। ਬਈ ਆ ਅਸੀਂ ਇਹਦੇ ਵਿੱਚ ਸ਼ੈਂਪੂ ਜਿਹੜੇ ਨੇ ਉਹ ਪਾ ਰਹੇ ਹਾਂ। ਇਹ ਤਿੰਨ ਸ਼ੈਂਪੂ ਅਸੀਂ ਇਹਦੇ ਵਿੱਚ ਪਾ ਲਏ, ਇਹ ਚੌਥਾ ਵੀ ਪਾ ਲਿਆ ਤਾਂ ਜੋ ਜਿਹੜੀ ਚੰਗੀ ਤਰ੍ਹਾਂ ਚੌਰ ਸਾਹਿਬ ਦੀ ਨਾ ਧੁਲਾਈ ਹੋ ਜਾਵੇ। ਔਰ ਉਸ ਤੋਂ ਬਾਅਦ ਇਹ ਜਿਹੜਾ ਇੱਕ ਚਮਚਾ ਅਸੀਂ ਬੇਕਿੰਗ ਪਾਊਡਰ ਪਾਉਣਾ ਹੈ। ਇਹ ਬੇਕਿੰਗ ਪਾਊਡਰ ਨਾ ਜੇ ਕਿਤੇ ਡਸਟ ਹੁੰਦੀ ਹੈ ਤਾਂ ਉਹਨੂੰ ਕੱਟ ਦਿੰਦਾ ਡਸਟ ਨੂੰ। ਕਈ ਵਾਰੀ ਕੀ ਹੁੰਦਾ, ਆਪਾਂ ਨੂੰ ਇਹ ਭੁਲੇਖਾ ਹੁੰਦਾ ਵੀ ਜਿੱਥੇ ਚੌਰ ਸਾਹਿਬ ਪਏ ਨੇ ਉੱਥੇ ਕਿਹੜਾ ਕੋਈ ਡਸਟ ਆਉਂਦੀ ਹੈ। ਗੁਰਮੁਖ ਪਿਆਰਿਓ, ਡਸਟ ਤਾਂ ਨੈਚੁਰਲ ਜਿਹੀ ਹੈ, ਆ ਜਾਂਦੀ ਹੈ। ਇਹਦੇ ਵਿੱਚ ਅਸੀਂ ਹੁਣ ਚਾਰ ਪੁੜੀਆਂ ਸ਼ੈਂਪੂ ਦੀਆਂ ਤੇ ਬੇਕਿੰਗ ਸੋਡਾ ਪਾਇਆ। ਹੁਣ ਜਿਹੜੀ ਆਹ ਦੂਜੀ ਬਾਲਟੀ ਹੈ, ਇਹ ਪਲੇਨ ਪਾਣੀ ਰੱਖਣਾ ਤਾਂ ਜੋ ਇਧਰੋਂ ਧੋਤਾ ਹੋਇਆ ਇਹ ਪਲੇਨ ਪਾਣੀ ਦੇ ਵਿੱਚ ਧੋ ਲਿਆ ਜਾਵੇ। ਹੁਣ ਉਸ ਤੋਂ ਬਾਅਦ ਜਿਹੜੀ ਆਹ ਤੀਜੇ ਨੰਬਰ ਤੇ ਬਾਲਟੀ ਹੈ, ਇਹਦੇ ਵਿੱਚ ਵੀ ਅਸੀਂ ਇੱਕ ਚਮਚਾ ਬੇਕਿੰਗ ਪਾਊਡਰ ਸੋਡਾ, ਇੱਕ ਚਮਚਾ ਬੇਕਿੰਗ ਪਾਊਡਰ ਸੋਡਾ ਪਾ ਲਿਆ। ਔਰ ਉਸ ਤੋਂ ਬਾਅਦ ਇਹ ਕੰਡੀਸ਼ਨਰ ਨਾ, ਕੰਡੀਸ਼ਨਰ ਵੀ ਜਿਹੜਾ ਡਵ ਦਾ ਹੀ ਲੈ ਲਿਆ, ਤੁਹਾਡੇ ਸਾਹਮਣੇ ਹੀ ਹੈ। ਅਸੀਂ ਦੋ ਤਿੰਨ ਪੁੜੀਆਂ ਕੰਡੀਸ਼ਨਰ ਦੀਆਂ ਪਾਵਾਂਗੇ ਇਹਦੇ ਵਿੱਚ, ਤਿੰਨ ਪੁੜੀਆਂ, ਤਿੰਨ ਪੁੜੀਆਂ ਅਸੀਂ ਕੰਡੀਸ਼ਨਰ ਦੀਆਂ ਪਾ ਲਈਆਂ, ਇੱਕ ਚਮਚਾ ਬੇਕਿੰਗ ਪਾਊਡਰ ਸੋਡਾ। ਹੁਣ ਇਹਨਾਂ ਨੂੰ ਕੀ ਕਰਾਂਗੇ ਅਸੀਂ ਨਾ ਚੰਗੀ ਤਰ੍ਹਾਂ ਮਿਲਾ ਲਵਾਂਗੇ ਬਿਲਕੁਲ ਵੀ, ਤਾਂ ਜੋ ਕੰਡੀਸ਼ਨਰ ਜਿਹੜਾ ਉਹ ਮਿਲ ਜਾਵੇ। ਹੁਣ ਇਹਦੇ ਵਿੱਚ ਕੰਡੀਸ਼ਨਰ ਤੇ ਬੇਕਿੰਗ ਸੋਡਾ ਪੂਰੀ ਤਰ੍ਹਾਂ ਮਿਲ ਗਿਆ। ਆਹ ਇੱਕ ਚੌਥੀ ਬਾਲਟੀ ਰੱਖੀ ਹੋਈ ਅਸੀਂ, ਇਹ ਵੀ ਪਲੇਨ ਪਾਣੀ। ਲਿਆਓ ਵਾਹਿਗੁਰੂ ਚੌਰ ਸਾਹਿਬ ਦਿਖਾਓ, ਛੋਟੇ ਵਾਲਾ। ਹੁਣ ਇਹ ਚੌਰ ਸਾਹਿਬ ਨੇ ਸਾਡੇ ਕੋਲ ਸਾਰੀ ਤਕਰੀਬਨ ਤਕਰੀਬਨ ਸਾਫ਼ ਕੀਤੇ ਸੀਗੇ, ਪਰ ਫਿਰ ਵੀ ਕਿਤੇ ਨਾ ਕਿਤੇ ਜਿਵੇਂ ਵਰਤੋਂ ਦੇ ਵਿੱਚ ਜਿਹੜੀਆਂ ਨਹੀਂ ਆਉਂਦੇ ਉਹਨਾਂ ਨੂੰ ਢੱਕ ਕੇ ਰੱਖਦੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਗੰਦੇ ਹੋ ਜਾਂਦੇ ਨੇ। ਹੁਣ ਅਸੀਂ ਕੀ ਕਰਾਂਗੇ, ਇਹਨੂੰ ਨਾ ਇਹਦੇ ਵਿੱਚ ਬਿਲਕੁਲ ਭਿਓਵਾਂਗੇ। ਔਰ ਵਾਹਿਗੁਰੂ ਆ ਫੜੋ, ਜਿਵੇਂ ਜਿਹੜੇ ਚੌਰ ਸਾਹਿਬ ਜ਼ਿਆਦਾ ਫਲਾਵਰ ਵਾਲੇ ਹਨ ਉਹਨਾਂ ਨੂੰ ਉੱਪਰ ਚੱਕੋ, ਉਹਨਾਂ ਨੂੰ ਅਸੀਂ ਇੱਕ ਜਾਣਾ ਫੜਾਂਗੇ ਤੇ ਇੱਕ ਜਾਣਾ ਇਹ ਜਿਹੜੇ ਵਾਲ ਨੇ ਇਸ ਤਰ੍ਹਾਂ ਨੂੰ, ਕਿਉਂਕਿ ਜਦੋਂ ਅਸੀਂ ਇਸ ਤਰ੍ਹਾਂ ਵਿੱਚ ਡੁਬੋਈ ਜਾਂਦੇ ਹਾਂ ਇਹਦੇ ਨਾਲ ਕੀ ਹੁੰਦਾ ਕਿ ਸਫਾਈ ਨਹੀਂ ਹੁੰਦੀ, ਜਿਹੜੇ ਅੰਦਰ ਰਹਿ ਜਾਂਦੇ ਨੇ ਵਾਲ ਉਹਨਾਂ ਦੀ ਸਫਾਈ ਨਹੀਂ ਹੁੰਦੀ ਤੇ ਡਸਟ ਜਿਹੜੀ ਪੂਰੀ ਤਰ੍ਹਾਂ ਨਿਕਲਦੀ ਨਹੀਂ। ਹੁਣ ਇਹ ਗੁਰਮੁਖ ਪਿਆਰੇ ਤੋਂ ਫੜ ਕੇ ਰੱਖਣਗੇ, ਮੈਂ ਇਹਨਾਂ ਨੂੰ ਹੌਲੀ ਹੌਲੀ ਕਰਕੇ ਨਾ ਅੰਦਰ ਤੱਕ ਜਿਹੜੀ ਡਸਟ ਹੋਊਗੀ ਉਹ ਸਾਰੀ ਨਿਕਲ ਜਾਊਗੀ, ਬਿਲਕੁਲ ਸਾਫ਼ ਹੋ ਜਾਊਗਾ। ਔਰ ਮੁੱਠਾ ਕੋਸ਼ਿਸ਼ ਕਰਨੀ ਵੀ ਉੱਪਰ ਰੱਖਣਾ, ਕਿਉਂਕਿ ਮੁ- ਮੁੱਠੇ ਨੂੰ ਇਹਨੂੰ ਨਾ ਕਈ ਵਾਰੀ ਉਹਨਾਂ ਨੇ ਪੇਸਟ ਲਾਇਆ ਹੁੰਦਾ, ਕਿਸੇ ਨਾ ਕਿਸੇ ਤਰੀਕੇ ਨਾਲ ਖੜਾਇਆ ਹੁੰਦਾ, ਜਦੋਂ ਪਾਣੀ ਲੱਗ ਜਾਂਦਾ ਫਿਰ ਇੱਥੋਂ ਮੁੱਠਾ ਢਿੱਲਾ ਪੈ ਜਾਂਦਾ। ਹੁਣ ਆਹ ਦੇਖੋ ਐਨ ਚੰਗੀ ਤਰ੍ਹਾਂ ਇਹਦੇ ਵਿੱਚੋਂ ਡਸਟ ਨਿਕਲ ਰਹੀ ਹੈ ਬਿਲਕੁਲ, ਤੇ ਇਹਨੂੰ ਅਸੀਂ ਬਾਰ-ਬਾਰ ਇਹਦੇ ਵਿੱਚ ਧੋ ਰਹੇ ਹਾਂ ਤੇ ਇਹਨੂੰ ਮਲ ਲਿਆ ਸਮਾਰ ਕੇ। ਆਹ ਦੇਖੋ ਪਾਣੀ ਬਿਲਕੁਲ ਐਨ ਨਾ ਜਿਹੜਾ ਉਹ ਗੰਦਾ ਹੋ ਗਿਆ, ਕਿਉਂਕਿ ਇਸ ਕਰਕੇ ਇਹਦੇ ਉੱਤੇ ਡਸਟ ਸੀਗੀ। ਹੁਣ ਅਸੀਂ ਇਹਨੂੰ ਕੀ ਕਰਾਂਗੇ, ਇੱਥੋਂ ਕੱਢਾਂਗੇ ਸ਼ੈਂਪੂ ਵਾਲੇ ਪਾਣੀ ਚੋਂ, ਆਹ ਪਲੇਨ ਪਾਣੀ ਦੇ ਵਿੱਚ ਇਹਨੂੰ ਨਾ ਧੋਵਾਂਗੇ ਸਮਾਰ ਕੇ ਬਿਲਕੁਲ। ਆਹ ਦੇਖੋ ਬੜਾ ਸੌਖਾ ਜਿਹਾ ਹੈ, ਕਿਉਂਕਿ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਜੇ ਅਸੀਂ ਇਹ ਕਰਮ, ਇੰਨੇ ਕੁ ਕਰਮ ਨਾ ਗੁਰਮੁਖ ਪਿਆਰਿਓ ਸਾਨੂੰ ਸਿੱਖ ਲੈਣੇ ਚਾਹੀਦੇ ਨੇ ਜਿਹੜੇ ਸਾਡੇ ਮਤਲਬ ਕੰਮ ਆ ਸਕਦੇ ਆ, ਕਿਉਂਕਿ ਆਪਾਂ ਨਾ ਤਾਂ ਆਪਾਂ ਨੂੰ ਕਿਸੇ ਨੇ ਲੈ ਕੇ ਜਾਣਾ ਪ੍ਰੋਫੈਸ਼ਨਲ ਜਗ੍ਹਾ ਤੇ। ਇਹ ਸਾਰੇ ਕਾਰਜ ਜਿਵੇਂ ਛੋਟੇ ਗੁਰਦੁਆਰਿਆਂ ਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਨੇ ਉਹ ਆਪਣੇ ਆਪ ਹੀ ਇਹ ਕਾਰਜ ਨਾ ਸਿੱਖ ਲੈਣ, ਤਾਂ ਜੋ ਆਪਾਂ ਜਿਹੜੀ ਚਵਰ ਸਾਹਿਬ ਸਤਿਗੁਰਾਂ ਦੇ ਉੱਤੇ ਝੁੱਲਦੇ ਨੇ ਉਹ ਗੰਦੇ ਨਾ ਹੋਣ, ਕਿਉਂਕਿ ਚਵਰ ਸਾਹਿਬ ਦਾ ਕਲਰ ਵਾਈਟ ਹੁੰਦਾ ਤੇ ਉੱਤੇ ਡਸਟ ਹੁੰਦੀ ਆ, ਬਿਲਕੁਲ ਕਾਲੇ ਲੱਗਦੇ ਨੇ, ਉਹ ਚੰਗੇ ਨਹੀਂ ਲੱਗਦੇ। ਹੁਣ ਆਹ ਦੇਖੋ ਇਹਦੇ ਵਿੱਚ ਕੰਡੀਸ਼ਨਰ ਤੇ ਬੇਕਿੰਗ ਸੋਡਾ ਦੋਨੇ ਰਲਾਏ ਹੋਏ ਨੇ। ਇਹ ਇਸ ਕਰਕੇ ਹੈ ਕਿਉਂਕਿ ਜਿਹੜੇ ਵਾਲ ਨੇ ਇਹ ਨਰਮ ਹੋ ਜਾਣ। ਹੁਣ ਆਹ ਬਿਲਕੁਲ ਐਨ ਇੱਕਦਮ ਕਲੀਅਰ ਨਰਮ ਹੋ ਗਏ ਵਾਲ ਬਿਲਕੁਲ। ਔਰ ਆਹ ਦੇਖੋ ਕਿੰਨਾ ਵਧੀਆ ਐਨ ਸਾਰਾ ਸਜ ਕੇ ਨਾ ਕਲਰ ਉਹ ਬਾਹਰ ਆ ਗਿਆ। ਹੁਣ ਅਸੀਂ ਇਹਨੂੰ ਕੀ ਕਰਨਾ ਹੈ, ਵਾਹਿਗੁਰੂ ਕੰਘੀ ਦਿਓ, ਇਹਨੂੰ ਅਸੀਂ ਹੁਣ ਕੰਘੀ ਕਰਨੀ ਹੈ। ਜਿਹੜੀ ਕੰਘੀ ਕਰਨੀ ਹੈ, ਕੰਘੀ ਆ ਤੁਹਾਡੇ ਸਾਹਮਣੇ ਹੈ। ਆ ਕੰਘੀ ਗੋਲ ਕੰਘੀ ਲੈਣੀ ਹੈ, ਇਹਨੂੰ ਬਿਲਕੁਲ ਆਰਾਮ ਦੇ ਨਾਲ ਇਸ ਤਰ੍ਹਾਂ। ਵਾਹਿਗੁਰੂ ਆ ਤੌਲੀਆ ਵਿਛਾਓ ਪਰਲੇ ਪਾਸੇ ਨੂੰ ਕਰਕੇ।
ਹੁਣ ਅਸੀਂ ਇਹ ਕੰਘੀ ਕਰ ਰਹੇ ਹਾਂ, ਬਿਲਕੁਲ ਤੌਲੀਆ ਕੋਈ ਕੱਪੜਾ ਜਾਂ ਵਿਛਾ ਲੈਣਾ ਜਿਹਦੇ ਉੱਤੇ ਵਾਲ ਜਿਹੜੇ ਝੜਨ ਉਹ ਇਹ ਇਹਦੇ ਉੱਤੇ ਹੀ ਰਹਿਣ। ਆ ਬਿਲਕੁਲ ਪਿਆਰ ਦੇ ਨਾਲ ਨਾ ਇਹਨੂੰ ਬਿਲਕੁਲ ਕੰਘੀ ਮਾਰਨੀ ਹੈ, ਤਾਂ ਜੋ ਜਿਹੜੀਆਂ ਗੁਲਝਾਂ ਵਾਲਾਂ ਦੇ ਵਿੱਚ ਫਸੀਆਂ ਹੋਈਆਂ ਨੇ, ਚੌਰ ਸਾਹਿਬ ਜਿਹੜਾ ਅਲਝੇ ਹੋਏ ਵਾਲ ਆ, ਇਹ ਸਾਫ਼ ਹੋ ਜਾਣ, ਬਿਲਕੁਲ ਸਾਫ਼ ਹੋ ਜਾਣ। ਜਦੋਂ ਤੁਸੀਂ ਇਹਨੂੰ ਕਲੀਨਰ ਦੇ ਵਿੱਚ ਨਾ ਕਲੀਨਰ ਦੇ ਵਿੱਚ ਸਾਫ਼ ਕਰੋਗੇ, ਕਲੀਨਿਕ ਦੇ ਵਿੱਚ ਤੇ ਕੰਡੀਸ਼ਨਰ ਦੇ ਨਾਲ, ਆ ਬਿਲਕੁਲ ਦੇਖੋ ਐਨ ਵਾਲ ਜਿਹੜੇ ਨਾ ਫੁੱਲ ਵਰਗੇ ਹੋਣ ਲੱਗੇ, ਦੇਖੋ ਐਨ ਪੂਰੇ ਖਿੱਲਰ ਗਏ। ਇਹਦੇ ਵਿੱਚ ਇਹ ਤਾਂ ਕਰਕੇ ਕੰਡੀਸ਼ਨਰ ਦੇ ਵਿੱਚ ਇਹਨਾਂ ਨੂੰ ਆਪਾਂ ਧੋਂਦੇ ਆਂ ਵੀ ਜਿਹੜਾ ਜਦੋਂ ਕੰਡੀਸ਼ਨਰ ਇਹਨੂੰ ਲੱਗਦਾ ਨਾ ਤਾਂ ਵਾਲ ਬਿਲਕੁਲ ਨਰਮ ਮੁਲਾਇਮ ਹੋ ਜਾਂਦੇ ਨੇ, ਕੰਘਾ ਮਾਰਨਾ ਸੌਖਾ ਹੋ ਜਾਂਦਾ। ਹੁਣ ਆਹ ਦੇਖੋ ਬਿਲਕੁਲ ਐਨ ਇਹ ਜਿਹੜਾ ਕੰਘਾ ਸਿਰੇ ਤੋਂ ਸਿਰੇ ਤੱਕ ਕਲੀਅਰ ਹੋ ਗਿਆ। ਤੇ ਇਹਨੂੰ ਫੇਰ ਅਸੀਂ ਇੱਕ ਵਾਰੀ ਕੀ ਕਰਨਾ, ਫੇਰ ਇਹਨੂੰ ਕੰਡੀਸ਼ਨਰ ਦੇ ਵਿੱਚ ਜਿਹੜਾ ਉਹ ਧੋਵਾਂਗੇ। ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਸੀਜਰ ਆ ਉਹ ਤੁਹਾਨੂੰ ਹੁਣੇ ਦੱਸਦੇ ਹਾਂ ਅਸੀਂ। ਤੇ ਆਹ ਦੇਖੋ ਜੀ, ਬਿਲਕੁਲ ਐਨ ਦੇਖੋ ਫੁੱਲ ਵਰਗਾ ਜਿਹੜਾ ਚੌਰ ਸਾਹਿਬ ਹੋ ਗਿਆ। ਹੁਣ ਇਹਨੂੰ ਅਸੀਂ ਫੇਰ ਕੰਡੀਸ਼ਨਰ ਦੇ ਵਿੱਚ ਜਿਹੜਾ ਨਾ ਉਹ ਦੁਬਾਰੇ ਧੋਵਾਂਗੇ ਬਿਲਕੁਲ ਐਨ ਪਿਆਰ ਨਾਲ। ਹੁਣ ਇੱਥੇ ਜਿਵੇਂ ਮੈਂ ਤੁਹਾਨੂੰ ਸਮਝਾਉਣ ਵਾਸਤੇ ਨਾਲ ਨਾਲ ਵਿਚਾਰ ਵੀ ਕਰ ਰਿਹਾ, ਪਰ ਕਈ ਵਾਰੀ ਹੁੰਦਾ ਇਹ ਸਮਝਾਉਣਾ ਜ਼ਰੂਰੀ ਆ। ਹੁਣ ਜਦੋਂ ਤੁਸੀਂ ਸਮਝ ਗਏ, ਫਿਰ ਤੁਸੀਂ ਇੱਥੇ ਕੀ ਕਰਨਾ, ਨਾਲੇ ਤਾਂ ਇਹ ਸੇਵਾ ਕਰਨੀ ਹੈ, ਨਾਲੇ ਤੁਸੀਂ ਕੀ ਕਰਨਾ, ਮੁਖ ਤੋਂ ਉਚਾਰਨ ਕਰਨਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੁਣ ਆਹ ਬਿਲਕੁਲ ਸਾਫ਼ ਪਾਣੀ ਦੇ ਵਿੱਚ ਧੋਣਾ ਤਾਂ ਜੋ ਜਿਹੜਾ ਕੰਡੀਸ਼ਨਰ ਤੇ ਬੇਕਿੰਗ ਸੋਡਾ ਨਾ ਇਹ ਬਿਲਕੁਲ ਨਿਕਲ ਜਾਵੇ। ਜੇ ਆਪਾਂ ਨੂੰ ਇਹ ਲੱਗਦਾ ਵੀ ਇਹਦੇ ਵਿੱਚੋਂ ਇੱਕ ਵਾਰੀ ਪਾਣੀ ਦੇ ਨਾਲ ਨਹੀਂ ਧੋਤਾ ਜਾਂਦਾ, ਤਾਂ ਇੱਕ ਬਾਲਟੀ ਆਪਾਂ ਹੋਰ ਰੱਖ ਸਕਦੇ ਹਾਂ ਵੀ ਤਾਂ ਜੋ ਪੂਰੀ ਤਰ੍ਹਾਂ ਜਿਹੜਾ ਪਾਣੀ ਹੈ ਉਹ ਸਾਫ਼ ਹੋ ਜਾਏ। ਹੁਣ ਜਿਸ ਆਪਾਂ ਨੇ ਇਹ ਵਿਚਾਰ ਲੈ ਲਿਆ ਇੰਨਾ ਕੁ ਹੈ ਨਾ ਵੀ ਤੁਹਾਨੂੰ ਦੱਸਣਾ ਸੀ ਵੀ ਇਹ ਸਾਫ਼ ਪਾਣੀ ਦੇ ਵਿੱਚ ਧੋਣਾ ਤੇ ਇੱਦਾਂ ਕਰਕੇ, ਹੁਣ ਅਸੀਂ ਇੰਨਾ ਕੁ ਵਿਚਾਰ ਲੈ ਲਿਆ, ਇਹ ਤੇ ਬਾਅਦ ਫਿਰ ਸਾਡਾ ਕੰਮ ਜਿਹੜਾ ਉਹ ਖਤਮ ਹੈ। ਅਸੀਂ ਫਿਰ ਕੀ ਕਰਨਾ, ਫਿਰ ਜੁੜ ਜਾਣਾ ਵਾਹਿਗੁਰੂ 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 ਵਾਹਿਗੁਰੂ। ਹੁਣ ਇਹ ਬਿਲਕੁਲ ਨਾ ਤੁਸੀਂ ਇੱਦਾਂ ਇਹਨੂੰ ਸਾਫ਼ ਕਰ ਲੈਣਾ, ਨਿਚੋੜ ਦੇਣਾ ਪਾਣੀ। ਹੁਣ ਜਦੋਂ ਪਾਣੀ ਨਿਚੋੜ ਗਿਆ, ਹੁਣ ਇਹਦੇ ਵਿੱਚ ਕੰਘਾ ਨਹੀਂ ਮਾਰਨਾ ਆਪਾਂ ਨੇ। ਹੁਣ ਕੰਘਾ ਨਹੀਂ ਮਾਰਨਾ। ਵਾਹਿਗੁਰੂ ਆ ਚੱਕੋ ਜਰਾ ਤੌਲੀਆ।
ਆ ਜਦੋਂ ਅਸੀਂ ਤੌਲੀਆ ਚੱਕਾਂਗੇ ਨਾ, ਇਹ ਤੌਲੀਏ ਦੇ ਨਾਲ ਬਿਲਕੁਲ ਇੱਦਾਂ ਕਰਕੇ ਇਹਨੂੰ ਸਾਫ਼ ਕਰ ਦੇਣਾ ਪਾਣੀ ਨੂੰ, ਬਿਲਕੁਲ ਐਂ ਜਿਵੇਂ ਆਪਾਂ ਵੀ ਤੌਲੀਆ ਵਰਤਦੇ ਨਾ, ਤੇ ਇੱਦਾਂ ਕਰਕੇ ਇਹਨੂੰ ਸਾਫ਼ ਕਰ ਦੇਣਾ। ਹੁਣ ਇਹਦਾ ਜਿਹੜਾ ਅਗਲਾ ਪ੍ਰੋਸੀਜਰ ਆ, ਹੁਣ ਇਹਦੇ ਵਿੱਚ ਕੰਘਾ ਨਹੀਂ ਮਾਰਨਾ, ਇਹਨੂੰ ਕਿਤੇ ਧੁੱਪ ਦੇ ਵਿੱਚ ਨਹੀਂ ਸੁੱਕਣਾ ਪਾਉਣਾ, ਹੀਟ 'ਚ ਨਹੀਂ ਪਾਉਣਾ। ਸਿਰਫ ਇਹਨੂੰ ਜਿਵੇਂ ਆਪਾਂ ਹੁਣ ਇੱਥੇ ਅੰਦਰ ਖੜ੍ਹੇ ਆ ਨਾ, ਬਿਲਕੁਲ ਅੰਦਰ ਜਿੱਥੇ ਛਾਵਾਂ ਹੋਵੇ, ਇਹਨੂੰ ਚੌਵੀ ਘੰਟੇ ਵਾਸਤੇ ਇੱਦਾਂ ਲਟਕਾ ਕੇ ਰੱਖਣਾ ਬਸ। ਇੱਦਾਂ ਜਦੋਂ ਅਸੀਂ ਲਟਕਾ ਕੇ ਰੱਖਾਂਗੇ ਨਾ, ਚੌਵੀ ਘੰਟੇ ਬਾਅਦ ਆ ਕੇ ਦੇਖੋਗੇ ਇਹਦੇ ਜਿਹੜੇ ਵਾਲ ਨੇ ਬਿਲਕੁਲ ਐਨ ਫੁੱਲ ਵਰਗੇ ਖਿਲਰ ਜਾਣੇ ਨੇ। ਆ ਜਿਹੜਾ ਤੁਹਾਨੂੰ ਕੰਘਾ ਦਿਖਾਇਆ, ਇਹ ਦੁਬਾਰੇ ਫੇਰ ਕੰਘਾ ਜਦੋਂ ਇਹ ਸੁੱਕ ਗਿਆ, ਇਹਨੂੰ ਤੁਸੀਂ ਇਹਦੇ ਵਿੱਚ ਮਾਰ ਦਿਓ ਔਰ ਗੁਰਮੁਖ ਪਿਆਰਿਓ ਐਨ ਬਿਲਕੁਲ ਇਸ ਤਰ੍ਹਾਂ ਦਾ ਹੋ ਜਾਣਾ ਜਿਵੇਂ ਵੀ ਇਹ ਰੂੰ ਦਾ ਹੁੰਦਾ ਬਣਿਆ ਹੁੰਦਾ, ਫੁੱਲ ਵਰਗਾ ਐਨ ਬਿਲਕੁਲ ਪਿਓਰ ਚਿੱਟਾ ਵਾਈਟ। ਤੇ ਤੁਹਾਨੂੰ ਫਿਰ ਇਹ ਜਿਹੜਾ ਚੌਰ ਸਾਹਿਬ ਹੈ, ਇਹ ਫਿਰ ਆਪਾਂ ਸਤਿਗੁਰਾਂ ਦੇ ਉੱਤੇ ਬੜੇ ਪਿਆਰ ਦੇ ਨਾਲ ਜਿਹੜਾ ਨਾ ਝੁਲਾ ਸਕਦੇ ਹਾਂ। ਸੋ ਇਹ ਕੋਈ ਬਹੁਤੀ ਬੜੀ ਗੱਲ ਨਹੀਂ ਹੈ, ਆਪਾਂ ਨੂੰ ਸਾਰਿਆਂ ਨੂੰ ਸਿੱਖ ਲੈਣੀ ਚਾਹੀਦੀ ਹੈ। ਸੋ ਇਹੀ ਆਪਾਂ ਤੁਹਾਨੂੰ ਸਮਝਾਉਣ ਦਾ ਯਤਨ ਕੀਤਾ, ਇਹ ਸੇਵਾ ਤੁਹਾਡੇ ਨਾਲ ਸਾਂਝੀ ਕੀਤੀ ਹੈ। ਹੋ ਸਕਦਾ ਤੁਹਾਡੇ ਚੋਂ ਬਹੁਤ ਗੁਰਮੁਖ ਪਿਆਰੇ ਕਰਦੇ ਵੀ ਹੋਣਗੇ, ਜਾਣਦੇ ਵੀ ਹੋਣਗੇ, ਪਰ ਜੇ ਜਾਣਦੇ ਹੋ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਕਿਤੇ ਤੁਹਾਨੂੰ ਇੱਦਾਂ ਲੱਗਦਾ ਵੀ ਅਸੀਂ ਕਿਤੇ ਪ੍ਰੋਫੈਸ਼ਨਲ ਜਗ੍ਹਾ 'ਤੇ ਜਾ ਕੇ ਇਹਨਾਂ ਨੂੰ ਧਵਾਈਏ, ਕਿਉਂਕਿ ਆਪਣੇ ਕੋਲ ਪ੍ਰੋਫੈਸ਼ਨਲ ਜਗ੍ਹਾ ਜਾਣ 'ਤੇ ਟਾਈਮ ਨਹੀਂ ਹੁੰਦਾ ਜਾਂ ਆਪਾਂ ਨੂੰ ਪਤਾ ਨਹੀਂ ਹੁੰਦਾ, ਸੋ ਆਪਾਂ ਇਹ ਬੜਾ ਸੌਖਾ ਜਿਹਾ ਤਰੀਕਾ ਐਨ ਆਰਾਮ ਨਾਲ ਧੋ ਸਕਦੇ। ਦੇਖੋ ਸਾਰੀ ਡਸਟ ਜਿਹੜੀ ਹੈ ਵਿੱਚ ਤੇ ਨਿਕਲ ਗਈ। ਸੋ ਆਪ ਜੀ ਨੇ ਅਸੀਸ ਬਖਸ਼ਿਸ਼ ਕਰਨੀ। ਆਓ ਥੋੜ੍ਹਾ ਜਿਹਾ ਨਾਲ ਸਿਮਰਨ ਕਰੀਏ ਤੇ ਸਮਾਪਤੀ ਹੈ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।